ਕਣਕ ਦੀ ਕਟਾਈ ਕਦੀ ਕੀਤੀ ਜਾਂਦੀ ਸੀ ਹੱਥਾਂ ਨਾਲ, ਦਾਤਰੀਆਂ ਹੱਥਾਂ 'ਚ ਫੜ ਕੇ ਸਾਰੇ ਇਕੱਠੇ ਹੋ ਕੇ ਖੇਤਾਂ ਵੱਲ ਜਾ ਕੇ ਵਿਸਾਖੀ 'ਤੇ ਬੜੇ ਚਾਅ ਦੇ ਨਾਲ ਕਣਕ ਦੀ ਕਟਾਈ ਕਰਨੀ ਜਾਂ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਕਣਕ ਕਟਾਉਣੀ। ਪਰ ਹੁਣ ਮਸ਼ੀਨਰੀ ਯੁੱਗ ਦੇ ਵਿੱਚ ਬਹੁਤ ਕੁਛ ਚੇਂਜ ਹੋ ਚੁੱਕਾ ਹੈ ਕਿ ਕੰਬਾਈਨਾਂ ਆ ਚੁੱਕੀਆਂ ਹਨ, ਜਿਹੜੀਆਂ ਇੱਕ ਦਿਨ ਦੇ ਵਿੱਚ ਹੀ ਪੱਚੀ ਤੋਂ ਤੀਹ ਏਕੜ ਕਣਕ ਦੀ ਕਟਾਈ ਕਰ ਦਿੰਦੀਆਂ ਹਨ, ਔਰ ਉਹ ਵੀ ਬਹੁਤ ਹੀ ਵਧੀਆ ਢੰਗ ਦੇ ਨਾਲ ਇੱਕ ਸਾਰ, ਔਰ ਦਾਣੇ ਗੰਦੇ ਵੀ ਨਹੀਂ ਹੁੰਦੇ। ਆਹ ਦੇਖੋ ਕਿਸ ਤਰ੍ਹਾਂ ਜਿੱਦਾਂ ਪਾਣੀ ਨਿਕਲ ਰਿਹਾ ਹੈ, ਇਸ ਤਰ੍ਹਾਂ ਦਾਣੇ ਉਸ ਕੰਬਾਈਨ ਦੇ ਵਿੱਚੋਂ ਸਿੱਧੇ ਟਰਾਲੀ ਦੇ ਵਿੱਚ ਜਾ ਰਹੇ ਨੇ। ਇਹ ਟਰਾਲੀ ਨੂੰ ਅੱਗੇ ਪਿੱਛੇ ਕਰਕੇ ਕਣਕ ਨਾਲ ਭਰ ਲਿਆ ਜਾਂਦਾ ਹੈ। ਇਹਦੇ ਉੱਪਰ ਬੈੱਡ ਲਾਇਆ ਹੋਇਆ, ਸਾਈਡਾਂ ਦੇ ਉੱਪਰ ਜੰਗਲੇ ਲਾ ਕੇ ਨਾਲ ਤੱਪੜ ਲਾਏ ਹੋਏ ਨੇ, ਤਾਂ ਜੋ ਕਿ ਕਣਕ ਜ਼ਿਆਦਾ ਮਾਤਰਾ ਦੇ ਵਿੱਚ ਇਸ ਟਰਾਲੀ ਦੇ ਵਿੱਚ ਪੈ ਜਾਵੇ, ਔਰ ਤੱਪੜ ਲਾਉਣ ਦੇ ਨਾਲ ਕਣਕ ਸਾਈਡਾਂ 'ਤੇ ਵੀ ਨਹੀਂ ਡਿੱਗਦੀ। ਕੋਲ ਬਿਲਕੁਲ ਖੜ੍ਹ ਕੇ ਲਦਾਈ ਕੀਤੀ ਜਾਂਦੀ ਹੈ, ਔਰ ਉਸ ਤੋਂ ਬਾਅਦ ਇਸ ਟਰੈਕਟਰ ਨੂੰ ਲੈ ਕੇ ਟਰਾਲੀ ਨੂੰ ਮੰਡੀਕਰਨ ਕਰਨ ਦੇ ਲਈ, ਵੇਚਣ ਦੇ ਲਈ ਮੰਡੀ ਵੱਲ ਨੂੰ ਚਾਲੇ ਪਾ ਲਏ ਜਾਂਦੇ ਨੇ। ਜਿਹੜਾ ਕਿ ਕਈ ਬੰਦਿਆਂ ਦਾ ਕੰਮ ਸੀ, ਉਹ ਹੁਣ ਦੋ ਚਾਰ ਬੰਦੇ ਹੀ ਮਸ਼ੀਨਰੀ ਯੁੱਗ ਦੇ ਵਿੱਚ ਕਰ ਲੈਂਦੇ ਨੇ। ਆਹ ਦੇਖੋ, ਤੁਹਾਡੇ ਸਾਹਮਣੇ ਟਰੈਕਟਰ ਆ ਰਿਹਾ ਹੈ ਅਰਜਨ, ਇਹ ਲੈ ਕੇ ਦਾਣੇ ਮੰਡੀ ਪਹੁੰਚ ਜਾਏਗਾ, ਜਿੱਥੇ ਇਸ ਦੀ ਵਿਕਰੀ ਕੀਤੀ ਜਾਣੀ ਹੈ। ਇਹ ਮੰਡੀ ਹੈ, ਇਸ ਮੰਡੀ ਦੇ ਵਿੱਚ ਹੋਰ ਸੌਖਾ ਕੰਮ ਹੋ ਗਿਆ। ਪਹਿਲਾਂ ਮਜ਼ਦੂਰਾਂ ਨੇ, ਪੱਲੇਦਾਰਾਂ ਨੇ ਪੱਖੇ ਲਾ ਕੇ ਕਣਕ ਨੂੰ ਪੀਪਿਆਂ ਦੇ ਨਾਲ ਉਡਾਉਣਾ ਅਤੇ ਉਸ ਦੀ ਹਵਾ ਦੇ ਨਾਲ ਜਿਹੜੀ ਵਿੱਚ ਮਿੱਟੀ ਹੈ ਕਣਕ ਦੇ ਦਾਣਿਆਂ 'ਚ ਜਾਂ ਵਿੱਚ ਕੋਈ ਤੂੜੀ ਰਹਿ ਗਈ ਹੈ, ਉਸ ਨੂੰ ਉਡਾ ਕੇ ਸਾਈਡ 'ਤੇ ਕਰਨਾ ਝਾੜੂ ਦੇ ਨਾਲ। ਫਿਰ ਜਿਹੜੀਆਂ ਕੋਈ ਘੁੰਡੀਆਂ ਰਹਿ ਗਈਆਂ ਨੇ, ਉਹਨਾਂ ਘੁੰਡੀਆਂ ਨੂੰ ਕੱਢਣ ਦੇ ਲਈ ਛਾਨਣਾ ਲਾਇਆ ਜਾਂਦਾ ਸੀ। ਪਰ ਹੁਣ ਅੱਜ ਦੇ ਯੁੱਗ ਵਿੱਚ, ਮਸ਼ੀਨਰੀ ਯੁੱਗ ਦੇ ਵਿੱਚ ਇਹ ਇਸ ਤਰ੍ਹਾਂ ਦੀ ਮਸ਼ੀਨ ਆ ਗਈ ਹੈ, ਇਸ ਤਰ੍ਹਾਂ ਦੇ ਇਹ ਪੱਖੇ ਆ ਗਏ ਹਨ, ਜਿਹੜੇ ਚੱਕ ਕੇ ਆਪ ਹੀ ਉੱਪਰ ਲਈ ਜਾ ਰਹੇ ਹਨ, ਛਾਣੀ ਜਾ ਰਹੇ ਹਨ, ਘੁੰਡੀਆਂ ਅਲੱਗ ਹੋ ਰਹੀਆਂ ਨੇ, ਔਰ ਵਿੱਚੋਂ ਪੱਖੇ ਨਾਲ ਹਵਾ ਪੈ ਕੇ ਇਹ ਕਣਕ ਬਿਲਕੁਲ ਸਾਫ਼ ਇਸ ਤਰ੍ਹਾਂ ਪੀਣ ਕੀਤਾ ਜਾਂਦਾ ਹੈ ਕਿ ਜਿਸ ਤਰ੍ਹਾਂ ਹੁਣੇ ਜਾ ਕੇ ਤੁਸੀਂ ਇਹਨੂੰ ਚੱਕੀ ਤੇ ਖੜ ਕੇ ਇਸ ਦਾ ਆਟਾ ਬਣਵਾ ਸਕਦੇ ਹੋ। ਐਜ਼ ਸੱਚ ਇੱਦਾਂ ਹੀ ਇਸ ਨੂੰ ਭੜੋਲਿਆਂ ਵਿੱਚ ਪਾ ਸਕਦੇ ਹੋ ਜਾਂ ਅਗਲੇ ਸਾਲ ਲਈ ਕਣਕ ਦੀ ਹੋਰ ਬਿਜਾਈ ਕਰਨ ਦੇ ਲਈ ਇਸ ਨੂੰ ਬੀਜ ਦੇ ਰੂਪ ਵਿੱਚ ਸਾਂਭ ਕੇ ਰੱਖ ਸਕਦੇ ਹੋ। ਔਰ ਝਾੜੂ ਦੇ ਨਾਲ ਦੇਖੋ ਤੁਹਾਡੇ ਸਾਹਮਣੇ ਕਿਸ ਤਰ੍ਹਾਂ ਕੁੰਡੀਆਂ ਨੂੰ ਜਿਹੜੀਆਂ ਨੇ ਕਿ ਉਹਨਾਂ ਨੂੰ ਸਾਈਡ ਤੇ ਕੀਤਾ ਜਾਂਦਾ ਹੈ। ਪੀਪਿਆਂ ਦੇ ਨਾਲ ਦਾਣਿਆਂ ਨੂੰ ਉੱਪਰ ਛਾਨਣੇ 'ਚ ਪਾਇਆ ਜਾ ਰਿਹਾ ਹੈ ਔਰ ਕੰਮ ਵੀ ਬੜੀ ਸਪੀਡ ਨਾਲ ਹੋ ਰਿਹਾ। ਜਿਹੜੀ ਢੇਰੀ ਨੂੰ ਸਾਫ਼ ਕਰਨ ਦੇ ਲਈ ਤਿੰਨ ਤੋਂ ਚਾਰ ਘੰਟੇ, ਪੰਜ ਘੰਟੇ ਲੱਗ ਜਾਂਦੇ ਸੀ, ਹੁਣ ਉਹੀ ਢੇਰੀਆਂ ਮਿੰਟੋ ਮਿੰਟੀ ਬੜੀ ਸਪੀਡ ਦੇ ਨਾਲ ਛਾਣ ਕੇ ਸਾਫ਼ ਕੀਤੀਆਂ ਜਾ ਰਹੀਆਂ ਨੇ ਔਰ ਉਸ ਤੋਂ ਬਾਅਦ ਇਸ ਨੂੰ ਬੋਰੀਆਂ ਵਿੱਚ ਪਾ ਕੇ, ਇਸ ਦੀ ਸਿਲਾਈ ਕਰਕੇ ਫਿਰ ਇਸ ਨੂੰ ਮੰਡੀ ਵਿੱਚ ਚੱਕ ਕੇ ਇਹਦੀ ਲਿਫਟਿੰਗ ਹੋ ਜਾਣੀ ਹੈ ਔਰ ਸਟੋਰ ਕੀਤਾ ਜਾਣਾ ਹੈ। ਅਸੀਂ ਜਿਸ ਮੰਡੀ ਵਿੱਚ ਪਹੁੰਚੇ ਹਾਂ, ਆਓ ਆਪਾਂ ਦੇਖਦੇ ਹਾਂ ਇਸ ਵਿੱਚ ਕਿੰਨੀ ਕੁ ਕਣਕ ਆਈ ਹੈ ਔਰ ਜਿਹੜੇ ਇਸ ਮੰਡੀ ਦੇ ਆੜ੍ਹਤੀਏ ਨੇ ਉਹ ਕੀ ਕਹਿਣਾ ਚਾਹੁੰਦੇ ਨੇ, ਉਹਨਾਂ ਦੀਆਂ ਕੀ ਸਮੱਸਿਆਵਾਂ ਨੇ। ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਉਹਨਾਂ ਨੇ ਕੀ ਕੀ ਸਹੂਲਤਾਂ ਦਿੱਤੀਆਂ ਹੋਈਆਂ ਨੇ ਜਿਹੜੇ ਜ਼ਿਮੀਂਦਾਰ ਇੱਥੇ ਕਣਕ ਲੈ ਕੇ ਆਉਂਦੇ ਨੇ। ਆਓ ਅਸੀਂ ਉਹਨਾਂ ਨੂੰ ਮਿਲਦੇ ਹਾਂ। ਅਸੀਂ ਪਹੁੰਚੇ ਹਾਂ ਪਿੰਡ ਦੁਸਾਂਝ ਕਲਾਂ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ, ਜਿੱਥੇ ਕਣਕ ਦੀ ਕਟਾਈ ਤੋਂ ਬਾਅਦ ਵਿਕਰੀ ਵਾਸਤੇ ਆਮਦ ਆ ਗਈ ਹੈ। ਔਰ ਮੈਂ ਗੱਲ ਕਰਨੀ ਚਾਹਾਂਗਾ ਇੱਥੋਂ ਦੇ ਪ੍ਰਬੰਧਕ, ਇਸ ਫੜ ਨੂੰ ਚਲਾਉਣ ਵਾਲੇ, ਕਿ ਤੁਹਾਡੇ ਕੋਲ ਹੁਣ ਤੱਕ ਕਿੰਨੀ ਕੁ ਕਣਕ ਆਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਣਕ ਦਾ ਸੀਜ਼ਨ ਸ਼ੁਰੂ ਹੋ ਚੁੱਕਾ ਜੀ। ਕਿਸਾਨਾਂ ਨੇ ਜੋ ਮਿਹਨਤ ਕੀਤੀ, ਫਸਲ ਬੀਜੀ ਔਰ ਬੜੀ ਮਿਹਨਤ ਕਰਨ ਤੋਂ ਬਾਅਦ ਇਹ ਜਿਹੜਾ ਵਿਸਾਖੀ ਤੋਂ ਬਾਅਦ ਕਣਕ ਦੀ ਆਮਦ ਮੰਡੀਆਂ ਦੇ ਵਿੱਚ ਸ਼ੁਰੂ ਹੋ ਗਈ ਹੈ ਜੀ। ਦੁਸਾਂਝ ਕਲਾਂ ਮੰਡੀ ਲਗਭਗ ਉੱਨੀ ਸੌ ਅੱਸੀ ਤੋਂ ਇਹ ਮੰਡੀ ਸਥਾਪਿਤ ਹੋ ਚੁੱਕੀ ਹੈ ਔਰ ਇਲਾਕੇ ਦੇ ਸਾਰੇ ਹੀ ਜ਼ਿਮੀਂਦਾਰ ਇਸ ਮੰਡੀ ਦੇ ਵਿੱਚ ਆ ਕੇ ਆਪਣੀ ਫਸਲ ਵੇਚਦੇ ਨੇ ਔਰ ਇੱਥੋਂ ਦੇ ਜਿੰਨੇ ਵੀ ਆੜ੍ਹਤੀਏ ਨੇ, ਸਾਰੇ ਹੀ ਬੜਾ ਸਹਿਯੋਗ ਦਿੰਦੇ ਨੇ ਇਹਨਾਂ ਕਿਸਾਨਾਂ ਨੂੰ ਔਰ ਕਿਸਾਨ ਵੀਰ ਵੀ ਬੜਾ ਸਹਿਯੋਗ ਦਿੰਦੇ ਨੇ। ਔਰ ਮਾਰਕੀਟ ਕਮੇਟੀ ਗੁਰਾਇਆ ਉਹ ਇਸ ਮੰਡੀ ਦੀ ਮੁੱਖ ਕਮੇਟੀ ਹੈ।
ਔਰ ਜਿੰਨੇ ਵੀ ਇੰਸਪੈਕਟਰ ਸਾਹਿਬ ਆਉਂਦੇ ਨੇ, ਉਹਨਾਂ ਦਾ ਵੀ ਬੜਾ ਸਹਿਯੋਗ ਹੁੰਦਾ ਹੈ ਔਰ ਸਹਿਯੋਗ ਲੈਂਦੇ ਨੇ ਇਹਨਾਂ ਆੜ੍ਹਤੀ ਵੀਰਾਂ ਦਾ ਔਰ ਕਿਸਾਨ ਵੀਰਾਂ ਦਾ। ਤੇ ਜੇਕਰ ਇਸ ਮੰਡੀ ਦੀ ਗੱਲ ਕਰੀਏ, ਉੱਨੀ ਸੌ ਅੱਸੀ ਤੋਂ ਲੈ ਕੇ ਹੁਣ ਤੱਕ ਇਹ ਜਿਹੜੀ ਮੰਡੀ ਚੱਲਦੀ ਆ ਰਹੀ ਹੈ, ਬਸ ਇੱਕੋ ਹੀ ਘਾਟ ਹੈ ਇਸ ਮੰਡੀ ਦੀ ਕਿ ਇਹ ਮੰਡੀ ਅਜੇ ਤੱਕ ਕੱਚੀ ਮੰਡੀ ਚੱਲੀ ਆ ਰਹੀ ਹੈ। ਜੇਕਰ ਇਹ ਮੰਡੀ ਪੱਕੀ ਹੋ ਜਵੇ ਤਾਂ ਇਸ ਮੰਡੀ ਦਾ ਇਲਾਕੇ ਨੂੰ ਹੋਰ ਬਹੁਤ ਫਾਇਦਾ ਹੋਣ ਵਾਲਾ ਹੈ, ਕਿਉਂਕਿ ਜਿਹੜੇ ਥੋੜੇ ਇਸ ਇਲਾਕੇ ਤੋਂ ਦੂਰ ਪਿੰਡ ਪੈਂਦੇ ਨੇ, ਉਹਨਾਂ ਨੂੰ ਫਿਰ ਗੁਰਾਇਆ ਜਾਂ ਫਗਵਾੜਾ ਦੇ ਵਿੱਚ ਜਾਣਾ ਪੈਂਦਾ ਹੈ। ਅਹ ਬੇਸ਼ੱਕ ਉਹ ਗੁਰਾਇਆ ਜਾਂ ਫਗਵਾੜਾ ਦੇ ਵਿੱਚ ਜਾਂਦੇ ਨੇ, ਪਰ ਉਹਨਾਂ ਦਾ ਫਿਰ ਵੀ ਮੋਹ ਜਿਹੜਾ ਹੈ ਉਹ ਇਸ ਮੰਡੀ ਦੇ ਨਾਲ ਹੈ। ਕਿਉਂ? ਕਿਉਂਕਿ ਇਹ ਪਿਆਰ ਮੁਹੱਬਤ ਦੀ ਗੱਲ ਹੈ ਕਿ ਕਦੇ ਵੀ ਬਾਰਦਾਨੇ ਦੀ ਕੋਈ ਸਾਨੂੰ ਸ਼ਾਰਟੇਜ ਨਹੀਂ ਆਈ, ਲੇਬਰ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਲੇਬਰ ਜਿੰਨੀ ਵੀ ਆਉਂਦੀ ਹੈ, ਬੜੀ ਮਿਹਨਤ ਦੇ ਨਾਲ ਕੰਮ ਕਰਦੀ ਹੈ ਔਰ ਲਿਫਟਿੰਗ ਵੀ ਚਲੋ ਕਦੇ-ਕਦੇ ਹੋ ਜਾਂਦੀ ਹੈ, ਪਰ ਫਿਰ ਵੀ ਜਿਹੜੀ ਲਿਫਟਿੰਗ ਹੈ ਉਹ ਸਮੇਂ ਸਿਰ ਇਸ ਮੰਡੀ ਦੇ ਵਿੱਚੋਂ ਹੁੰਦੀ ਹੈ। ਹਾਲਾਂਕਿ ਕਈ ਵਾਰੀ ਪੱਕੀ ਮੰਡੀਆਂ ਦੇ ਵਿੱਚ ਲਿਫਟਿੰਗ ਦਾ ਕੋਈ ਪ੍ਰੋਬਲਮ ਆ ਜਾਂਦੀ ਹੈ, ਪਰ ਇਹ ਸਮੇਂ ਸਿਰ ਮੰਡੀ ਚੱਲ ਕੇ ਔਰ ਸਮੇਂ ਸਿਰ ਹੀ ਇਸ ਦੀ ਸਮਾਪਤੀ ਹੋ ਜਾਂਦੀ ਹੈ ਔਰ ਲੇਬਰ ਵੀ ਬੜੀ ਖੁਸ਼ ਹੋ ਕੇ ਜਾਂਦੀ ਹੈ ਕਿ ਅਸੀਂ ਆਪਣੇ ਸਮੇਂ ਦੇ ਮੁਤਾਬਕ ਇਸ ਮੰਡੀ ਨੂੰ ਨਿਪਟਾ ਕੇ ਚੱਲੇ ਹਾਂ। ਅ, ਅਸੀਂ ਕਿਸਾਨ ਵੀਰਾਂ ਨੂੰ, ਜਿਹੜੇ ਹੋਰ ਕਿਸਾਨ ਵੀਰ ਇਸ ਮੰਡੀ ਤੋਂ ਬਾਹਰ ਜਾਂਦੇ ਨੇ, ਉਹਨਾਂ ਨੂੰ ਵੀ ਬੇਨਤੀ ਕਰਾਂਗੇ ਵੀ ਤੁਸੀਂ ਆਪਣੀ ਫਸਲ ਇਸ ਮੰਡੀ ਦੇ ਵਿੱਚ ਹਰ ਸਾਲ ਹਰ ਸੀਜ਼ਨ ਤੇ ਲੈ ਕੇ ਆਓ। ਇਹ ਜਿਸ ਤਰ੍ਹਾਂ ਜਿੰਨੇ ਕਿਸਾਨ ਜੁੜੇ ਹੋਏ ਨੇ, ਅਸੀਂ ਉਹਨਾਂ ਦੇ ਨਾਲ ਪਿਆਰ ਮੁਹੱਬਤ ਦੇ ਨਾਲ ਨਿਭਦੇ ਹਾਂ, ਉਸੇ ਤਰ੍ਹਾਂ ਤੁਹਾਡੇ ਨਾਲ ਵੀ ਇਸ ਮੰਡੀ ਦੇ ਵਿੱਚ ਪਿਆਰ ਮੁਹੱਬਤ ਦੇ ਨਾਲ ਨਿਭਾਂਗੇ ਔਰ ਤੁਹਾਡਾ ਇੱਕ ਇੱਕ ਦਾਣਾ, ਉਹਦੀ ਕੀਮਤ ਹੈ ਜਿਹੜੀ ਉਹ ਪਾਈ ਜਾਊਗੀ ਤੇ ਦਾਣਾ ਵਿਅਰਥ ਨਹੀਂ ਜਾਣ ਦਿੱਤਾ ਜਾਊਗਾ। ਇਹ ਤੁਹਾਡਾ ਮਿਹਨਤ ਦਾ ਮੁੱਲ ਮਿਲੂਗਾ ਜੀ। ਸੋ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਕਰਦਾ ਹੋਇਆ ਮੈਂ ਫਿਰ ਅਖੀਰ ਦੇ ਵਿੱਚ ਆਖਾਂਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਅਹ, ਇੱਕ ਦੋ ਸਵਾਲ ਹੋਰ ਦੱਸਿਓ ਮੈਨੂੰ ਕਿ ਕਿਸਾਨਾਂ ਦੀ ਸਹੂਲਤ ਵਾਸਤੇ ਤੁਸੀਂ ਇੱਥੇ ਕੀ ਕੀ ਪ੍ਰਬੰਧ ਕੀਤੇ ਨੇ?
ਕਿਸਾਨ ਵੀਰਾਂ ਦੀ ਸਹੂਲਤ ਦੇ ਲਈ ਵੈਸੇ ਤਾਂ ਸਾਡੇ ਕੋਲ ਦਰਖਤ ਹੀ ਬਹੁਤ ਨੇ, ਕਿਸਾਨ ਵੀਰ ਆ ਕੇ ਵੈਸੇ ਹੀ, ਕਿਉਂਕਿ ਹੁਣ ਇਹ ਟਾਈਮ ਹੁੰਦਾ ਕਿਸਾਨ ਵੀਰਾਂ ਦੇ ਲਈ ਵੀ ਕਿਤੇ ਠੰਡੀ ਜਗ੍ਹਾ ਦੇ ਉੱਤੇ ਬੈਠ ਕੇ ਆਪਣੀਆਂ ਗੱਲਾਂ ਬਾਤਾਂ ਕੀਤੀਆਂ ਜਾਣ ਜਾਂ ਅੱਗੇ ਦੀਆਂ ਕੀ ਪਲੈਨਿੰਗਸ ਨੇ ਉਹਨਾਂ ਬਾਰੇ ਗੱਲਾਂ ਕੀਤੀਆਂ ਜਾਣ, ਇਹ ਕੋਈ ਸਕੀਮਾਂ ਬਣਾਈਆਂ ਜਾਣ, ਕਿਹੜੀ ਫਸਲ ਅੱਗੇ ਬੀਜਣੀ ਹੈ, ਕਿਹੜਾ ਬੀਜ ਬੀਜਣਾ ਹੈ। ਇਹ ਉਹ ਵੀਰ, ਮੈਂ ਪਹਿਲੇ ਗੱਲ ਕੀਤੀ ਹੈ ਕਿ ਇਹ ਪਿਆਰ ਮੁਹੱਬਤ ਚੱਲਦਾ ਕਰਕੇ ਨਾ ਉਹ ਸਾਰੇ ਆੜ੍ਹਤੀ ਵੀਰਾਂ ਤੇ ਖਾਸ ਕਰਕੇ ਲੇਬਰ ਤੇ ਬੜਾ ਯਕੀਨ ਰੱਖ ਕੇ ਉਹ ਆਪਣੀ ਫਸਲ ਮੰਡੀ ਦੇ ਵਿੱਚ ਛੱਡ ਕੇ ਤਾਂ ਜਿੱਥੇ ਵੀ ਉਹਨਾਂ ਨੂੰ ਬੈਠਣ ਦੇ ਲਈ ਆਨੰਦਮਈ ਜਗ੍ਹਾ ਮਿਲਦੀ ਹੈ, ਉੱਥੇ ਬੈਠ ਕੇ ਉਹ ਆਪਣਾ ਆਨੰਦ ਲੈਂਦੇ ਨੇ। ਬਾਕੀ ਜਿਹੜਾ ਕਿਸਾਨ ਵੀਰਾਂ ਦੇ ਸਹੂਲਤਾਂ ਦੇ ਲਈ ਹਰ ਇੱਕ ਆੜ੍ਹਤੀ ਵੱਲੋਂ ਆਪਣੇ ਆਪਣੇ ਲੈਵਲ ਦੇ ਉੱਤੇ ਵੱਖਰੀਆਂ ਵੱਖਰੀਆਂ ਸਹੂਲਤਾਂ ਦਿੱਤੀਆਂ ਗਈਆਂ ਨੇ। ਪਾਣੀ ਦਾ ਪ੍ਰਬੰਧ ਕੀਤਾ ਗਿਆ ਹੈ, ਬੈਠਣ ਦੇ ਲਈ ਅਹ, ਤੰਬੂ ਵੀ ਲਗਾਏ ਗਏ ਨੇ। ਅਹ, ਸੋ ਐਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਕਿਸਾਨ ਵੀਰਾਂ ਨੂੰ ਕਿ ਉਹ ਇਸ ਮੰਡੀ ਤੋਂ ਦੂਰ ਜਾਣ।
ਜਿੱਦਾਂ ਇੱਥੇ ਮੈਂ ਦੇਖਿਆ ਘੁੰਮ ਕੇ ਕਿ ਜਿਹੜੀ ਮੰਡੀ ਦੁਸਾਂਝ ਕਲਾਂ ਦੀ ਹੈ, ਇੱਥੇ ਇੱਕ ਫੜ ਹੈ ਨਹੀਂ। ਇੱਥੇ ਜਿੰਨੇ ਵੀ ਆੜ੍ਹਤੀਏ ਨੇ, ਸਾਰਿਆਂ ਦੇ ਅਲੱਗ-ਅਲੱਗ ਫੜ ਨੇ ਔਰ ਮੈਨੂੰ ਲੱਗਦਾ ਵੀ ਲਗਭਗ ਇਹ ਅੱਧੇ ਪੌਣੇ ਕਿਲੋਮੀਟਰ ਦੇ ਵਿੱਚ ਸਾਰੀ ਮੰਡੀ ਫੈਲੀ ਹੋਈ ਹੈ। ਕਿਤੇ ਅਲੱਗ ਫੜ ਹੈ, ਕਿਸੇ ਦਾ ਕਿਤੇ ਹੈ, ਕਿਸੇ ਦਾ ਕਿਤੇ ਹੈ। ਇਹ ਫਿਰ ਮਾਰਕੀਟ ਕਮੇਟੀ ਇਹਨੂੰ ਸਾਰੇ ਨੂੰ ਕਿੱਦਾਂ ਅਰੇਂਜ ਕਰਦੀ ਹੈ, ਪ੍ਰਬੰਧ ਕਰਦੀ ਹੈ?
ਨਹੀਂ, ਇਹ ਜਿਹੜਾ ਫੜ ਲਏ ਜਾਂਦੇ ਆ, ਇਹ ਸਾਰੇ ਆੜ੍ਹਤੀਆਂ ਵੱਲੋਂ ਆਪਣੇ ਲੈਵਲ ਤੇ ਲਏ ਜਾਂਦੇ ਆ। ਇਹੀ ਪ੍ਰੋਬਲਮ ਹੈ, ਜੇਕਰ ਸਾਡੀ ਪੱਕੀ ਮੰਡੀ ਹੋਏਗੀ, ਉਹਦਾ ਜਿਹੜਾ ਸਾਰਾ ਇੱਕ ਜਗ੍ਹਾ ਦੇ ਉੱਤੇ ਹੋਏਗੀ, ਉਹਦੇ ਵਿੱਚੋਂ ਫਿਰ ਫੜ ਇਹ ਸਾਰੇ ਕਿਸਾਨ ਵੀਰਾਂ ਨੂੰ ਵੰਡ ਕੇ ਦੇ ਦਿੱਤੇ ਜਾਣਗੇ, ਜਾਂ ਉਹ ਆਪਣਾ ਹਿੱਸਾ ਜਿੱਦਾਂ ਵੀ ਲੈਣਾ ਚਾਹੁੰਦੇ ਆ, ਉਹ ਖਰੀਦ ਵੀ ਸਕਦੇ ਆ ਮੁੱਲ, ਉਹ ਜਿਸ ਤਰ੍ਹਾਂ ਵੀ। ਇਹੀ ਪ੍ਰੋਬਲਮ ਆਉਂਦੀ ਹੈ ਕੱਚੀ ਮੰਡੀ ਕਰਕੇ, ਫਿਰ ਜਿੱਥੇ ਜਿੱਥੇ ਵੀ ਇਹ ਜਗ੍ਹਾ ਮਿਲਦੀ ਹੈ ਆੜ੍ਹਤੀ ਵੀਰਾਂ ਨੂੰ, ਉਹ ਆਪਣੀ ਆਪਣੀ ਜਗ੍ਹਾ ਆਪਣੀ ਆਪਣੀ ਸਹੂਲਤ ਦੇ ਮੁਤਾਬਕ ਖਰੀਦ ਕੇ ਫਿਰ ਉੱਥੇ ਆਪੋ ਆਪਣੇ ਫੜ ਲਗਾ ਲੈਂਦੇ ਆ।
ਇੱਥੇ ਸਰਕਾਰੀ ਏਜੰਸੀ ਕਿਹੜੀ ਕਿਹੜੀ ਜਿਹੜੀ ਖਰੀਦ ਕਰਦੀ ਹੈ?
ਇਹ ਇਸ ਟਾਈਮ ਜੀ ਇਸ ਮੰਡੀ ਦੇ ਵਿੱਚ ਤਿੰਨ ਏਜੰਸੀਆਂ ਐਫ ਸੀ ਆਈ, ਪਨਗ੍ਰੇਨ ਔਰ ਪਨਸਪ ਦੀ ਖਰੀਦ ਚੱਲ ਰਹੀ ਹੈ ਜੀ। ਸ਼ੁਰੂਆਤ ਹੋ ਚੁੱਕੀ ਹੈ, ਤਿੰਨਾਂ ਕੰਪਨੀਆਂ ਦੀ ਖਰੀਦ ਪੈਣੀ ਸ਼ੁਰੂ ਹੋ ਗਈ ਹੈ ਜੀ। ਉਮੀਦ ਕਰਦੇ ਹਾਂ ਕਿ ਸਮੇਂ ਸਿਰ ਇਹ ਤਿੰਨੇ ਕੰਪਨੀਆਂ ਆਪੋ ਆਪਣਾ ਟਾਰਗੇਟ ਪੂਰਾ ਕਰਕੇ ਜਾਣਗੀਆਂ।
ਇਹ ਇਹਦੀ ਜਿਹੜੀ ਪੇਮੈਂਟ ਹੈ, ਕਿਸਾਨਾਂ ਨੂੰ ਕਿੰਨੇ ਕੁ ਚਿਰ 'ਚ ਤੁਸੀਂ ਅਦਾਇਗੀ ਕਰ ਦਿੰਦੇ ਹੋ?
ਦੇਖੋ, ਅਜੇ ਸ਼ੁਰੂਆਤ ਹੋਈ ਹੈ, ਪਰਚੇਜ ਜਿਹੜੀ ਹੈ ਉਹ ਇਸ ਮੰਡੀ ਦੇ ਵਿੱਚੋਂ ਅਠਾਰਾਂ ਤਰੀਕ ਤੋਂ ਸ਼ੁਰੂਆਤ ਹੋਈ ਹੈ ਔਰ ਇੱਕ ਆੜ੍ਹਤੀਆ ਪਰਿਵਾਰ, ਉਹਨਾਂ ਨੇ ਅਠਾਰਾਂ ਤਰੀਕ ਦੀ ਜਿਹੜੀ ਆਪਣੀ ਪਰਚੇਜ ਪਾਈ ਸੀ ਔਰ ਸਾਡੇ ਲਈ ਖੁਸ਼ੀ ਦੀ ਗੱਲ ਹੈ ਜੀ ਕਿ ਉਹਦੀ ਜਿਹੜੀ ਪੇਮੈਂਟ ਹੈ ਉਹ ਉੱਨੀ ਤਰੀਕ ਸ਼ਾਮ ਨੂੰ ਹੋ ਚੁੱਕੀ ਹੈ।
ਚਲੋ ਫਿਰ ਤਾਂ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਰੇ ਕਿਸਾਨ ਜ਼ਿਮੀਂਦਾਰਾਂ ਨੂੰ ਚਾਹੀਦਾ ਹੈ ਕਿ ਆਪਣੀ ਫਸਲ ਜਲਦੀ ਤੋਂ ਜਲਦੀ ਲੈ ਕੇ ਮੰਡੀ 'ਚ ਆਉਣ ਔਰ ਜਲਦੀ ਉਹਨਾਂ ਨੂੰ ਪੇਮੈਂਟ ਮਿਲ ਜੇਗੀ, ਜਿੰਨੀ ਜਲਦੀ ਲੈ ਕੇ ਆਉਣਗੇ। ਤੇ ਉਹ ਆਪਣੇ ਘਰ ਦੇ ਖਰਚੇ ਜਾਂ ਜਿਹੜੀ ਨਵੀਂ ਫਸਲ ਬੀਜਣੀ ਆ, ਉਹਦੇ ਵਾਸਤੇ ਤਿਆਰੀ ਚਾਲੂ ਕਰ ਦੇਣ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਿਲਕੁਲ ਜੀ, ਬਿਲਕੁਲ ਜੀ।